ਜਦੋਂ ਸਰਕਾਰਾਂ ਸੁਰੱਖਿਆ ਦੇਣ ਦੀ ਬਜਾਏ ਸਿੱਧੀ ਮਾਰਨ ਤੇ ਤੁਲ ਜਾਣ ਇਸ ਤੋਂ ਅੰਦਾਜ਼ਾ ਲਾ ਸਕਦੇ ਆ ਕਿ ਪੰਜਾਬ ਦੇ ਹਾਲਾਤ ਕੀ ਨੇ ਅੱਜ ਸ਼੍ਰੋਮਣੀ ਕਾਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੂੰ ਜਤਿੰਦਰ ਸਿੰਘ ਪੰਗੂ ਜੋ ਕਿ ਚੀਫ ਨੇ ਮੰਡੀ ਬੋਰਡ ਦੇ ਏ ਕਲਾਸ ਦੇ ਅਫਸਰ ਫੋਨ ਕਰਕੇ ਇਹ ਕਹਿ ਰਹੇ ਨੇ ਕਿ ਮੈਂ 50 ਬੰਦੇ ਮਾਰਾ ਚੁੱਕਿਆ ਤੇ ਮੈਂ ਤੁਹਾਨੂੰ ਵੀ ਮਰਵਾ ਦੇ ਦਵਾਂਗਾ ਸਿੱਧੀ ਗੋਲੀ ਮਾਰ ਦੇਵਾਂਗਾ ਮਤਲਬ ਹੁਣ ਅਫਸਰ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਗੋਲੀਆਂ ਮਾਰ ਕੇ ਮਾਰਨ ਦੀ ਧਮਕੀ ਦੇ ਰਹੇ ਨੇ ਆ 3 3.5 ਮਹੀਨੇ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਰੈਣ ਸਿੰਘ ਚੌੜਾ ਗੋਲੀ ਚਲਾਉਂਦਾ ਤੇ ਅਸੀਂ ਕਿਹੜਾ ਰੋਲਾ ਪਾਇਆ ਕਿ ਸਰਕਾਰ ਦਾ ਇਹ ਪਲਾਨਡ ਪ੍ਰੋਗਰਾਮ ਸੀ ਕਿ ਇੱਕ ਬੰਦਾ ਲਿਆ ਕੇ ਸਿੱਧੀ ਜਾਨ ਨੂੰ ਮਾਰਨ ਦੀ ਬੜੀ ਵੱਡੀ ਕੋਸ਼ਿਸ਼ ਕੀਤੀ ਗਈ ਉਹ ਗੁਰੂ ਰਾਮਦਾਸ ਨੇ ਆਪਣੇ ਦਰ ਤੇ ਸੇਵਾ ਕਰ ਰਹੇ ਸੇਵਕ ਦੀ ਰੱਖਿਆ ਕੀਤੀ ਸੋ ਹੁਣ ਜਿਹੜਾ ਪੰਜਾਬ ਤੇ ਪੰਜਾਬੀ ਤੇ ਲਈ ਬੋਲੇਗਾ ਜਿਹੜਾ ਆਪਣੀ ਪਾਰਟੀ ਲਈ ਲੜਿਆ ਲੋਕਤੰਤਰਾਂ ਲੋਕਤੰਤਰ ਚ ਪਾਰਟੀਆਂ ਦੇ ਲੀਡਰ ਪੰਜਾਬ ਦੀ ਲਈ ਆਪਣੀ ਸਟੇਟ ਲਈ ਆਪਣੇ ਹੱਕਾਂ ਲਈ ਲੜਦੇ ਹੁੰਦੇ ਨੇ ਪਰ ਹੁਣ ਸਰਕਾਰਾਂ ਜੇ ਲੀਡਰਸ਼ਿਪ ਨੂੰ ਖਤਮ ਕਰਨ ਤੇ ਤਲਪੀਆਂ ਇਹ ਉਹ 30 40 ਸਾਲ ਪੁਰਾਣਾ ਦੌਰਜ ਪੰਜਾਬ ਚ ਦੁਹਰਾਇਆ ਜਾ ਰਿਹਾ ਪਹਿਲਾਂ ਵੀ 40 ਸਾਲ ਪਹਿਲਾਂ ਸਰਕਾਰਾਂ ਨੇ ਅਕਾਲੀ ਦੇ ਲੀਡਰਸ਼ਿਪ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਮਾਰੇ ਵੀ ਗਏ ਅੱਜ ਫੇਰ ਜਿਹੜਾ ਕੋਈ ਪੰਜਾਬ ਤੇ ਪੰਜਾਬੀਤਲੀ ਲੜ ਰਿਹਾ ਉਹਨੂੰ ਮਾਰਨ ਦੀ ਵੱਡੀ ਵੱਡੀ ਕੋਸ਼ਿਸ਼ ਸਰਕਾਰਾਂ ਆਪ ਕਰ ਰਹੀਆਂ ਨੇ ਪਰ ਮੈਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਪਹਿਲਾਂ ਵੀ ਬਹੁਤ ਜ਼ੋਰ ਲਾ ਲਿਆ ਇਹ ਆਵਾਜ਼ ਇਦਾਂ ਤਾਂ ਬੰਦ ਨਹੀਂ ਹੋਣੀ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੋ ਕਾਲੀ ਦਿਲ ਦੀ ਲੀਡਰਸ਼ਿਪ ਨੂੰ ਤੁਸੀਂ ਪੰਜਾਬ ਦੇ ਹੱਕਾਂ ਲਈ ਪੰਜਾਬ ਵਿੱਚ ਲਈ ਲੜਨ ਤੋਂ ਰੋਕ ਨਹੀਂ ਸਕਦੇ ਇਹ ਮਰ ਇੱਕ ਦਿਨ ਜਾਣਾ ਹਰੇਕ ਨੇ ਪਰ ਅਸੀਂ ਪਿੱਠ ਦਿਖਾ ਕੇ ਨਹੀਂ ਨੱਠਾਂਗੇ ਸਿੱਧਾ ਹਿੱਕ ਤਾਣ ਕੇ ਤੁਹਾਡੇ ਬਰਾਬਰ ਖੜਾਂਗੇ ਤੇ ਤੁਹਾਡਾ ਸਾਰਾ ਕੁਝ ਨੰਗਾ ਕਰਾਂਗੇ ਮੰਡੀ ਬੋਰਡ ਦੀਆਂ ਮੀਟਿੰਗਾਂ ਦੇ ਵਿੱਚ ਅਕਾਲੀ ਦਲ ਤੋਂ ਨੱਠੇ ਹੋਏ ਆਗੂ ਮੀਟਿੰਗਾਂ ਕਰਦੇ ਨੇ ਪ੍ਰੈਸ ਕਾਨਫਰੰਸਾਂ ਕਰਦੇ ਨੇ ਇਥੋਂ ਦਾ ਕਲਾਤ ਨੇ ਤੇ ਜੇ ਅਸੀਂ ਆਵਾਜ਼ ਚੱਕਦੇ ਆ ਤਾਂ ਅਫਸਰ ਸਿੱਧੀ ਸਾਨੂੰ ਮਾਰਨ ਦੀ ਧਮਕੀ ਦੇ ਰਹੇ ਨੇ ਸੋ ਸਰਕਾਰਾਂ ਨੇ ਅਫਸਰਾਂ ਨੇ ਸੁਰੱਖਿਆ ਦੇਣੀ ਸੀ ਉਹ ਆਪ ਹੀ ਮੰਨਦੇ ਤੁਹਾਨੂੰ ਕਿ ਪੰਜਾਬੀਆਂ ਨੂੰ ਬੇਇੱਜ਼ਤੀ ਹੈ ਸਮਝੋ ਤੁਹਾਡੀ ਪੰਜਾਬ ਤੇ ਪੰਜਾਬੀ ਚ ਪਾਰਟੀ ਨੂੰ ਕਿੱਡੇ ਵੱਡੇ ਸਰੰਤਰ ਦੇ ਨਾਲ ਮਾਰਨ ਦੀ ਖਤਮ ਕਰਨ ਦੀ ਲੀਡਰਲੈਸ ਕਰਨ ਦੀ ਬੜੀ ਵੱਡੀ ਕੋਸ਼ਿਸ਼ ਆ ਜੇ ਅੱਜ ਵੀ ਪੰਜਾਬੀ ਆਪਣੀ ਪਾਰਟੀ ਦੇ ਨਾਲ ਨਾਲ ਨਾ ਖੜੇ ਤਾਂ ਇਹ ਇਹਦੇ ਪ੍ਰਣਾਮ ਆਪਾਂ ਨੂੰ ਪੰਜਾਬੀਆਂ ਨੂੰ ਪੁੱਗਣੇ ਪੈਣੇ ਆ ਪਹਿਲੀ ਆਪਾਂ ਬਦਲਾ ਦੇ ਚੱਕਰ ਚ ਪੰਜਾਬ ਠੋਕ ਕੇ ਰੱਖ ਲਿਆ ਮੇਰੀ ਬੇਨਤੀ ਆ ਅੱਜ ਵੀ ਜਾਗ ਜੋ ਸਮਾਂ ਨੰਗੇ ਤੇ ਫਿਰ ਟੱਲ ਘੜਕਾਉਣ ਦਾ ਕੋਈ ਫਾਇਦਾ ਨਹੀਂ ਅੱਜ ਆਪਣੇ ਆਪਣੇ ਲਈ ਆਪਣੇ ਆਲੀ ਖੜੋ